ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋਵੋਗੇ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਜਿਹੜੇ ਡਿਜ਼ਾਈਨਾਂ ਤੋਂ ਇਲਾਵਾ ਤੁਸੀਂ ਆਪਣਾ ਕੋਈ ਵੀ ਕਿਸੇ ਤਰ੍ਹਾਂ ਦਾ ਡਿਜ਼ਾਈਨ ਕੋਈ ਰੈਡੀ ਕਰਵਾਉਣਾਗਾ, ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਆਪਣਾ ਫੈਬਰਿਕ ਦੀ ਡਿਟੇਲ ਸਾਨੂੰ ਭੇਜ ਕੇ, ਫੈਬਰਿਕ ਵੀ ਸਾਰਾ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ, ਸਟਿਚਿੰਗ ਵੀ ਤੁਹਾਡੇ ਅਕੋਰਡਿੰਗ ਹੋਊਗੀ, ਤੇ ਤੁਸੀਂ ਆਪਣਾ ਹਨਾ ਸਾਰਾ ਫੈਬਰਿਕ ਵਰਕ ਵਗੈਰਾ ਦੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ, ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਆਪਾਂ ਬਹੁਤ ਸੋਹਣੇ ਵਰਕ ਵਾਲੇ ਸੂਟ ਲੈ ਕੇ ਆਏ ਹੈਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਇਹ ਵਾਲਾ ਸੂਟ ਆਪਣਾ ਜਿਹੜਾ ਗਾ ਇਹ ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਹੋਇਆਗਾ, ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਆ। ਦੇਖੋ ਆਪਣਾ ਸਕਾਈ ਕਲਰ ਇਹਦਾ, ਆਪਾਂ ਔਰਗੈਂਜਾ ਦੀ ਇਹ ਸ਼ਰਟ ਹੈਗੀ, ਸ਼ਰਟ ਆ ਜਿਹੜੀ ਆਪਣੇ ਕੋਲ ਔਰਗੈਂਜਾ ਦੇ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਇਹ ਵਾਲਾ ਸੂਟ। ਦੇਖੋ ਇਹਨੂੰ ਸੈਂਟਰ ਪੈਨਲ ਨੇਗੇ ਤੇ ਗਲੇ ਦਾ ਵਰਕ ਹੈਗਾ, ਆਹ ਵਾਲਾ ਗਲੇ ਦਾ ਵਰਕ ਆ ਗਿਆ, ਸੈਂਟਰ ਪੈਨਲ ਨੇਗੇ ਤੇ ਇਹਦੀਆਂ ਬਾਹਾਂ ਤੇ ਵਰਕ ਹੈਗਾ। ਦੇਖੋ ਬਾਹਾਂ ਤੇ ਵਰਕ ਹੈਵੀ ਹੈ ਪੂਰਾ, ਬਾਹਾਂ ਤੇ ਪੂਰਾ ਹੈਵੀ ਵਰਕ ਹੋਇਆ ਹੈਗਾ ਤੇ ਇਹਦੀ ਬਾਟਮ ਤੇ ਵਰਕ ਆ ਗਿਆ ਐਵੇਂ। ਨਾਲ ਆਪਾਂ ਕਰੇਪ ਦੀ ਬਾਟਮ ਲਗਾਈ ਆ, ਔਰਗੈਂਜਾ ਦੀ ਸ਼ਰਟ ਆ ਗਈ, ਕਰੇਪ ਦੀ ਬਾਟਮ ਆ, ਮਤਲਬ ਮੂਰੀਆਂ ਦੇ ਉੱਪਰ ਵਰਕ ਹੋਇਆ ਹੈ ਇਹਦਾ। ਤੇ ਆਹ ਵਾਲਾ ਆਪਣਾ ਦੇਖੋ ਐਵੇਂ ਹੋਇਆ ਹੈਗਾ ਬਾਹਾਂ ਦੇ ਉੱਪਰ, ਸੈਂਟਰ ਪੈਨਲ ਨੇ, ਬਾਹਾਂ ਦਾ ਵਰਕ ਆ, ਟੋਟਲ ਹੈਂਡ ਵਰਕ ਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਹੋਰ ਇਹਦੇ ਕੋਈ ਮਤਲਬ ਹੈ ਨਹੀਂਗਾ, ਆਪਾਂ ਫਿਨਿਸ਼ਿੰਗ ਦਿੱਤੀ ਹੈ ਦੇਖੋ ਏਦਾਂ ਪੱਟੀ ਦੇ ਨਾਲ ਨੀਚੇ। ਬਾਕੀ ਤੁਸੀਂ ਆਪਣਾ ਜਿਹੜੇ ਹੀ ਫੈਬਰਿਕ ਤੇ ਕਰਾਉਣਾ, ਪਲੇਨ ਤੇ ਕਰਾਉਣਾਗਾ ਹਨਾ, ਆਪਾਂ ਨੂੰ ਜੈਪੁਰੀ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਆਪਣੀ ਵੀਡੀਓ ਵਿੱਚ ਕਾਫੀ ਵਾਰ ਵੀ ਜੈਪੁਰੀ ਦੇ ਵਿੱਚ ਆਪਾਂ ਨੂੰ ਕਰੇਪ ਦੇ ਵਿੱਚ, ਔਰਗੈਂਜਾ 'ਚ, ਜੋਰਜੱਟ 'ਚ, ਸਿਮਰ ਟਿਸ਼ੂ 'ਚ ਕਾਫੀ ਸਾਰੇ ਆਪਾਂ ਨੂੰ ਹਨਾ ਆਉਂਦੇ ਨੇਗੇ, ਮਤਲਬ ਇਹ ਫੈਬਰਿਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਉਂਦਾ ਹੈਗਾ। ਤੁਸੀਂ ਆਪਣਾ ਭਾਵੇਂ ਆਲ ਓਵਰ ਇਦਾਂ ਦਾ ਸੂਟ ਲੈ ਕੇ ਉੱਤੇ ਵਰਕ ਕਰਵਾਓ, ਭਾਵੇਂ ਆਪਣਾ ਮੈਚਿੰਗ ਕਰਵਾਓ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਤੇ ਨਾਲ ਇਹਦੇ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਇੱਕ ਕਲਰ ਦਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਤਿਆਰ ਹੋਇਆਗਾ ਸੂਟ। ਤੁਸੀਂ ਆਪਣਾ ਕਿਵੇਂ ਮਰਜ਼ੀ ਜਿਵੇਂ ਚਾਹੋ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ, ਸਕਿਪ ਕਰਵਾ ਕੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਣਾ ਔਰਗੈਂਜ਼ਾ ਦੀ ਫੈਬਰਿਕ ਹੈਗੀ, ਇਹ ਆਪਾਂ ਔਰਗੈਂਜ਼ਾ ਤੇ ਤਿਆਰ ਕਰਵਾਇਆ, ਬਾਂਧਨੀ ਵਾਲਾ ਪ੍ਰਿੰਟ ਔਰਗੈਂਜ਼ਾ ਫੈਬਰਿਕ ਤੇ ਰੈਡੀ ਕਰਵਾਇਆਗਾ। ਇਹ ਆਪਣਾ ਦੇਖੋ ਇਹਦਾ ਚਾਕ ਘੇਰੇ ਵਾਲਾ ਵਰਕ ਹੈਗਾ, ਏਦਾਂ ਚਾਕ ਘੇਰੇ ਦਾ ਵਰਕ ਹੋਇਆ ਹੈਗਾ, ਦੇਖੋ ਤੁਹਾਨੂੰ ਦਿਖਾ ਦਿੰਦੇ ਆਪਾਂ। ਗਾਜਰੀ ਜਿਹਾ ਕਲਰ ਹੈ ਇਹਦਾ, ਕੈਰਟ ਜਿਹਾ ਕਲਰ ਹੈਗਾ ਇਹ, ਔਰਗੈਂਜ਼ਾ ਦੀ ਫੈਬਰਿਕ ਆ ਬਾਂਧਨੀ ਦੇ ਵਿੱਚ। ਤੇ ਇਹ ਦੇਖੋ ਗਲੇ ਤੇ ਵਰਕ ਵੀ ਆਊਗਾ ਇਦਾਂ, ਇਹ ਵਾਲਾ ਵਰਕ ਦੇਖੋ ਇਹਦੇ ਗਲੇ ਤੇ ਹੋਇਆ ਹੈਗਾ ਜੀ, ਗਲੇ ਵਾਲਾ ਵਰਕ ਹੈਗਾ ਤੇ ਚਾਕ ਘੇਰੇ ਵਾਲਾ ਵਰਕ ਹੈਗਾ। ਫਿਰ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਵਰਕ ਦੇਖੋ ਇਹਦੀ ਬਾਂਹ ਦੇ ਉੱਪਰ ਹੈਗਾ, ਐਵੇਂ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਕਾਫੀ ਸੋਹਣਾ ਜਿਹਾ ਸੂਟ ਆਪਣਾ ਤਿਆਰ ਹੋਇਆ ਹੈਗਾ। ਤੇ ਇਹਦੇ ਨਾਲ ਇਹਦੀ ਆਲ ਓਵਰ ਸੂਟ ਆ ਇਹ ਆਪਣਾ, ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਆਲ ਓਵਰ ਸੂਟ ਹੈਗਾ। ਤੇ ਇਹ ਵਾਲਾ ਦੇਖੋ ਇਹਦਾ ਦੁਪੱਟਾ ਹੈਗਾ, ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਟਾਈ ਡਾਈ ਕਰਵਾ ਕੇ ਆਪਾਂ ਨੇ ਫੋਰ ਸਾਈਡ ਨੂੰ ਕੱਟ ਵਰਕ ਦਿੱਤਾ ਹੈਗਾ ਦੁਪੱਟੇ ਨੂੰ। ਟਾਈ ਡਾਈ ਦੁਪੱਟਾ ਹੋਇਆ ਹੈਗਾ, ਫੋਰ ਸਾਈਡ ਦੇ ਕੱਟ ਵਰਕ ਹੈਗਾ। ਇਹ ਆਪਣਾ ਤੁਸੀਂ ਇਸੇ ਡਿਜ਼ਾਈਨ ਨੂੰ ਤੁਸੀਂ ਆਪਣਾ ਹੈਂਡ ਹੈਂਡ 'ਚ ਵੀ ਕਰਵਾ ਸਕਦੇ ਹੋ ਤੇ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣਾ ਮਸ਼ੀਨ ਵਰਕ ਦਾ ਕੋਈ ਹੋਰ ਡਿਜ਼ਾਈਨ ਦੱਸਣਾ ਹੋਇਆ, ਹੋਰ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਆਪਣਾ ਇਹਨਾਂ ਵਿੱਚ ਔਰਗੈਂਜ਼ਾ ਵਗੈਰਾ 'ਚ ਹਨਾ ਤੁਸੀਂ ਕੋਈ ਹੋਰ ਕਲਰ ਵਗੈਰਾ ਦੇਖਣਾ ਹੋਇਆ ਤਾਂ ਆਪਣਾ ਕਲਰ ਵਗੈਰਾ ਇਹਦੇ ਵਿੱਚ ਆਪਾਂ ਨੂੰ ਕਾਫੀ ਅਲੱਗ-ਅਲੱਗ ਕਲਰ ਮਿਲ ਜਾਂਦੇ ਨੇਗੇ। ਇਹ ਤਕਰੀਬਨ ਇੱਕ ਨਾਲ ਦਾ ਕਲਰ ਨਾ ਬਹੁਤ ਘੱਟ ਮਿਲਦਾ ਹੁੰਦਾ। ਜੇ ਤੁਸੀਂ ਕਹੋ ਵੀ ਇਹੀ ਕਲਰ ਸਾਨੂੰ ਚਾਹੀਦਾ, ਵੀ ਫਿਫਟੀ ਫਿਫਟੀ ਜਾਂ ਹੁੰਦਾ ਗਾ, ਮਿਲ ਜੇ ਤਾਂ ਮਿਲ ਜੇ, ਨਹੀਂ ਇਹ ਆਪਾਂ ਤੁਹਾਨੂੰ ਮੈਂ ਕਲਰ ਸੈਂਡ ਕਰੂੰਗੀ, ਤੁਸੀਂ ਉਹਨਾਂ ਚੋਂ ਸਿਲੈਕਟ ਕਰਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਕਲਰ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਤਾਂ ਇਹ ਆਪਣਾ ਬਾਂਧਨੀ ਪ੍ਰਿੰਟ ਦੇ ਵਿੱਚ ਕਰੇਪ ਫੈਬਰਿਕ ਚ ਹੈਗਾ ਇਹ। ਇਹ ਆਪਣਾ ਪਿਓਰ ਕਰੇਪ ਫੈਬਰਿਕ ਦੇ ਵਿੱਚ ਹੈਗਾ ਆਪਣਾ ਬਾਂਧਨੀ ਵਾਲਾ ਪ੍ਰਿੰਟ। ਯੈਲੋ ਮਸਟਰਡ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈਗਾ, ਨਾ ਜ਼ਿਆਦਾ ਗੂੜਾ ਗਾ ਨਾ ਹੀ ਜ਼ਿਆਦਾ ਫਿੱਕਾ ਹੈਗਾ, ਬਹੁਤ ਸੋਹਣਾ ਕਲਰ ਹੈਗਾ ਦੇਖੋ ਏਦਾਂ। ਤੇ ਆਪਣਾ ਇਹ ਜਿਹੜਾ ਫੈਬਰਿਕ ਹੈ ਇਹ ਕਰੇਪ ਦੀ ਹੈਗੀ, ਆਪਾਂ ਮਸ਼ੀਨ ਵਰਕ ਨਾਲ ਤਿਆਰ ਕਰਵਾਇਆ। ਦੇਖੋ ਐਵੇਂ ਸਾਰਾ ਡਿਜ਼ਾਈਨ ਹੈ, ਇਹ ਵਾਲਾ ਸਾਰਾ ਡਿਜ਼ਾਈਨ ਤਿਆਰ ਹੋਇਆ ਹੈਗਾ। ਇੱਕ ਆਪਾਂ ਗੋਲਡਨ ਕਲਰ ਦੀ ਜਿਹੜਾ ਜਰੀ ਹੈਗੀ ਆਪਾਂ ਉਹ ਯੂਜ਼ ਕੀਤੀ ਹੈਗੀ ਮੈਟ ਗੋਲਡਨ ਕਲਰ ਦੀ, ਇੱਕ ਇਹਦੇ ਵਿੱਚ ਸਿਰਫ ਮਜੈਂਟਾ ਕਲਰ ਜਿਹੜਾ ਉਹ ਯੂਜ਼ ਕੀਤਾ ਹੈਗਾ। ਐਦਾਂ ਦੇਖੋ ਘੇਰੇ ਚਾਕ ਦੇ ਉੱਪਰ ਏਦਾਂ ਵੇਲ ਬਣੀ ਹੋਈ ਆ। ਫਿਰ ਇਹ ਵਾਲਾ ਇੱਥੇ ਕੱਟ ਕੱਟ ਵੀ ਪਵਾ ਸਕਦੇ ਤੁਸੀਂ, ਆਪਣਾ ਏਦਾਂ ਵੀ ਰੱਖ ਸਕਦੇ ਹੋ। ਨੈਕ ਦਾ ਵਰਕ ਵੀ ਹੈਗਾ, ਬਹੁਤ ਸੋਹਣਾ ਫੁੱਲ ਹੈਵੀ ਡਿਜ਼ਾਈਨ ਹੈਗਾ। ਤੇ ਇਹ ਵਾਲਾ ਦੇਖੋ ਬਾਂਹ ਦੇ ਉੱਪਰ ਆਊਗਾ ਆਪਣਾ ਵਧੀਆ ਡਿਜ਼ਾਈਨ, ਏਦਾਂ ਹੀ ਬਾਂਹ ਦੇ ਉੱਪਰ ਆਊਗਾ, ਵੇਲ ਬਣੀ ਹੋਈ ਆ ਤੇ ਉੱਪਰ ਨੂੰ ਇੱਕ ਫਲਾਵਰ ਬਣਿਆ ਹੋਇਆ। ਉਦਾਂ ਹੀ ਸੇਮ ਦੇਖੋ ਇਹਦੀ ਬਾਟਮ ਦੇ ਉੱਪਰ ਹੈਗਾ, ਜਿਵੇਂ ਬਾਂਹ ਦੇ ਉੱਪਰ ਵਰਕ ਹੈਗਾ ਸੇਮ ਉਦਾਂ ਹੀ ਆਪਾਂ ਨੂੰ ਬਾਟਮ ਦੇ ਉੱਪਰ ਮਿਲੇਗਾ। ਬਹੁਤ ਸੋਹਣਾ ਡਿਜ਼ਾਈਨ ਹੈ ਦੇਖੋ ਇਹਦਾ ਆਪਣਾ ਬਾਟਮ ਤੇ ਬਣਿਆ ਹੋਇਆ, ਬਾਂਹ ਵਾਲਾ ਸੇਮ ਡਿਜ਼ਾਈਨ ਹੀ ਆਪਣਾ ਬਾਟਮ ਤੇ ਹੈਗਾ। ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਰੱਖਿਆ ਹੈਗਾ। ਲੜਾਂ ਤੋਂ ਇਹ ਆਪਾਂ ਨੇ ਮਜੈਂਟਾ ਕਰਵਾਇਆ ਹੈਗਾ, ਬਾਕੀ ਸਾਰਾ ਕਲਰ ਜਿਹੜਾ ਆਪਣਾ ਸੂਟ ਨਾਲ ਦਾ ਹੈਗਾ। ਦੇਖੋ ਲੜਾਂ ਤੋਂ ਆਪਾਂ ਨੇ ਮਜੈਂਟਾ ਕਰਾਇਆ, ਜਿਹੋ ਜਿਹਾ ਮੈਟ ਗੋਲਡਨ ਦੀ ਜਰੀ ਯੂਜ਼ ਕੀਤੀ ਹੈ ਉਦਾਂ ਦੀ ਆਪਾਂ ਨੇ ਇਹਨੂੰ ਗੋਟਾ ਲਗਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਭਾਵੇਂ ਕਰੇਪ ਫੈਬਰਿਕ 'ਚ ਕਰਾਓ, ਭਾਵੇਂ ਔਰਗੈਂਜਾ 'ਚ ਕਰਾਓ, ਸਾਰਾ 'ਚ ਤੁਹਾਨੂੰ ਜਿਹੜੇ ਕਲਰ ਨੇ ਅਲੱਗ-ਅਲੱਗ ਮਿਲਣਗੇ। ਆਪਾਂ ਔਰਗੈਂਜਾ ਵਾਲੇ ਵੀ ਤੁਹਾਨੂੰ ਸੂਟ ਦਿਖਾਉਣੇ ਹੈਗੇ। ਇਹ ਆਪਣਾ ਕਰੇਪ ਫੈਬਰਿਕ 'ਚ ਸੀ। ਕਰੇਪ ਦੇ ਵਿੱਚ ਵੀ ਤੁਸੀਂ ਜਿਵੇਂ ਚਾਹੋ ਆਪਣਾ ਕਲਰ ਲੈ ਸਕਦੇ ਹੋਗੇ। ਕਾਫੀ ਸਾਰੇ ਕਲਰ ਆਪਣੇ ਕੋਲ ਕਰੇਪ ਦੇ ਵਿੱਚ ਨੇ। ਇਹ ਤੋਂ ਪਹਿਲਾਂ ਵੀ ਕਾਫੀ ਸਾਰੇ ਆਪਣੇ ਤਿਆਰ ਹੋਏ ਨੇ ਸੂਟ ਏਦਾਂ ਬਾਂਧਨੀ ਪ੍ਰਿੰਟ ਦੇ ਵਿੱਚ, ਤੁਸੀਂ ਉਹ ਵਾਲੇ ਡਿਜ਼ਾਈਨ ਵੀ ਆਪਣੇ ਦੇਖ ਸਕਦੇ ਹੋ। ਹਾਂਜੀ, ਇਹ ਆਪਣਾ ਮਸ਼ੀਨ ਵਰਕ ਦਾ ਸੂਟ ਸੀਗਾ ਮਸਟਰਡ ਕਲਰ 'ਚ।
ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਾਂ ਨੇ ਤਿਆਰ ਕਰਵਾਇਆ ਹੈਗਾ ਪਿਓਰ ਔਰਗੈਂਜ਼ਾ 'ਚ। ਪਿਓਰ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ, ਜਿਹੜੀ ਮਤਲਬ ਸੌਫਟ ਵਾਲੀ ਔਰਗੈਂਜ਼ਾ ਗੀ, ਉਹ ਮਿਲਦੀ ਆ ਆਪਾਂ ਨੂੰ ਬਾਂਧਨੀ 'ਚ। ਇਹ ਦੇਖੋ, ਬਿਲਕੁਲ ਵੀ ਖੜਮਾ ਕੱਪੜਾ ਨਹੀਂ, ਤੁਹਾਨੂੰ ਵੀਡੀਓ ਵਿੱਚ ਦੇਖਣ ਤੇ ਹੀ ਪਤਾ ਚੱਲਦਾ ਹੋਊਗਾ ਵੀ ਕੀ ਇਹ ਔਰਗੈਂਜ਼ਾ ਗਾ ਜਾਂ ਕੋਈ ਹੋਰ ਫੈਬਰਿਕ ਆ। ਨਹੀਂ, ਔਰਗੈਂਜ਼ਾ ਨੂੰ ਆਪਾਂ ਜ਼ਿਆਦਾਤਰ ਫਲਫੀ ਮੰਨਦੇ ਹੁੰਦੇ ਆ ਵੀ ਜ਼ਿਆਦਾ ਫਲਫੀ ਹੁੰਦਾ, ਫੁੱਲਵਾਂ ਹੁੰਦਾ ਕੱਪੜਾ। ਇਹ ਬਿਲਕੁਲ ਸੌਫਟ ਫੈਬਰਿਕ ਆ, ਕਾਫੀ ਜ਼ਿਆਦਾ ਗ੍ਰੇਸ ਇਹਦੀ ਔਰਗੈਂਜ਼ਾ ਦੇ ਉੱਪਰ ਆਉਂਦੀ ਹੈ। ਸਭ ਤੋਂ ਵੱਧ ਸਾਡੇ ਜਿਹੜੇ ਸੂਟ ਬਾਂਧਨੀ ਪ੍ਰਿੰਟ ਵਾਲੇ ਬਣੇ ਨੇਗੇ, ਔਰਗੈਂਜ਼ਾ ਦੇ ਉੱਪਰ ਹੀ ਬਣੇ ਨੇਗੇ ਸਾਰੇ, ਭਾਵੇਂ ਮਸ਼ੀਨ ਵਰਕ 'ਚ ਹੋਣ, ਭਾਵੇਂ ਹੈਂਡ 'ਚ ਹੋਣ, ਸਭ ਤੋਂ ਜ਼ਿਆਦਾ ਸਾਡੇ ਆਪਣੇ ਇਹ ਤੇ ਬਣੇ ਨੇਗੇ ਔਰਗੈਂਜ਼ਾ ਤੇ। ਇਹ ਆਪਾਂ ਮਸ਼ੀਨ ਉਹਦੇ ਨਾਲ, ਸੌਰੀ, ਹੈਂਡ ਵਰਕ ਦੇ ਨਾਲ ਸਾਰਾ ਆਪਣਾ ਸੂਟ ਤਿਆਰ ਹੈਗਾ। ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ, ਮਿਰਰ ਵਰਕ ਵਾਲਾ ਹੈਗਾ ਆਪਣਾ ਸਾਰਾ ਸੂਟ। ਦੇਖੋ, ਸ਼ੀਸ਼ੇ ਦਾ ਵਰਕ ਹੋਇਆ ਹੈਗਾ ਸਾਰਾ ਆਪਣਾ, ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਹੈ। ਨੀਚੇ ਦੇਖੋ, ਇਦਾਂ ਸ਼ੀਸ਼ੇ ਵਾਲੀ ਸਾਰੀ ਵੇਲ ਬਣੀ ਹੋਈ ਆ, ਮੋਤੀ ਦੀ ਆਊਟਲਾਈਨਿੰਗ ਕੀਤੀ ਆ ਆਪਾਂ ਸਾਰੇ। ਦੇਖੋ ਪਰਲ ਦੀ ਇਹ ਜਿਹੜੀ ਆਪਣੀ ਇੱਕ ਵੇਲ ਹੈਗੀ, ਇਹ ਸਾਰੀ ਸ਼ੀਸ਼ੇ ਨਾਲ ਹੀ ਬਣੀ ਹੋਈ ਹੈ, ਫੁੱਲ ਜੇ ਬਣੇ ਹੋਏ ਨੇ ਸਾਰੀ ਸ਼ਰਟ ਦੇ ਵਿੱਚ ਏਦਾਂ ਸਾਰੇ ਸ਼ੀਸ਼ੇ ਵਾਲੇ ਫੁੱਲ ਆਉਣਗੇ। ਗਲਾ ਆਊਗਾ ਦੇਖੋ ਏਦਾਂ, ਬਹੁਤ ਜ਼ਿਆਦਾ ਸੋਹਣੀ ਨੈਕ ਲਾਈਨ ਬਣੀ ਹੋਈ ਹੈ, ਦੇਖੋ ਕਾਫੀ ਸੋਹਣੀ ਬਣੀ ਹੋਈ ਹੈ, ਦੇਖੋ ਏਦਾਂ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਏਦਾਂ। ਤੇ ਇਹ ਵਾਲਾ ਆਪਣਾ ਬਾਂਹ ਦੇ ਉੱਪਰ ਆਊਗਾ ਡਿਜ਼ਾਈਨ, ਸੇਮ ਏਦਾਂ ਹੀ ਵੇਲ ਜੀ ਤੇ ਸਾਰੇ ਸ਼ੀਸ਼ੇ ਜਿਹੇ ਬਾਂਹ ਦੇ ਉੱਪਰ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਸੂਟ ਤਿਆਰ ਨੇ ਆਪਣੇ ਬਾਂਧਨੀ ਪ੍ਰਿੰਟ ਦੇ ਵਿੱਚ। ਤੁਸੀਂ ਜਿਵੇਂ ਚਾਹੋ ਉਵੇਂ ਆਪਣਾ ਕਰਵਾ ਸਕਦੇ ਹੋਗੇ। ਇਹਦੇ ਨਾਲ ਦੇਖੋ ਜਿਹੜੀ ਬੋਟ ਆਪਾਂ ਆਲ ਓਵਰ ਹੀ ਸੂਟ ਲੈਤਾ, ਤੁਸੀਂ ਚਾਹੋ ਤਾਂ ਆਪਣੀ ਨਾਲ ਕਰੇਪ ਦੀ ਬਾਟਮ ਇਹਦੀ ਪਲੇਨ ਵੀ ਲਗਵਾ ਸਕਦੇ ਹੋਗੇ, ਬਟ ਇਹ ਕਸਟਮਰ ਨੇ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਜਿਹੜਾ ਨਾਲ ਸਾਰਾ ਆਲ ਓਵਰ ਸੂਟ ਰੱਖਿਆ ਗਿਆ। ਇਹ ਵਾਲਾ ਆਪਣਾ ਉਵੇਂ ਦੇਖੋ ਸੇਮ ਵਰਕ ਬਾਟਮ ਦੇ ਉੱਪਰ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆ ਹੈਗਾ। ਤੇ ਹੁਣ ਤੁਹਾਨੂੰ ਦੁਪੱਟੇ ਦਾ ਵਰਕ ਦਿਖਾਉਣੇ। ਪਿਓਰ ਔਰਗੈਂਜ਼ਾ ਦਾ ਹੀ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਫੋਰ ਸਾਈਡ ਇਹਦੇ ਇਦਾਂ ਸ਼ੀਸ਼ੇ ਵਾਲੀ ਵੇਲ ਆਊਗੀ ਆਹ ਵਾਲੀ। ਇਹ ਵਾਲਾ ਆਪਣਾ ਦੁਪੱਟੇ ਦਾ ਵਰਕ ਹੈਗਾ। ਸਾਰੇ ਫੋਰ ਸਾਈਡ ਆਪਣੇ ਇਦਾਂ ਵੇਲ ਆਊਗੀ ਸਾਰੇ ਸ਼ੀਸ਼ੇ ਦੀ ਤੇ ਆਊਟ ਲਾਈਨਿੰਗ ਆਊਗੀ। ਕੱਟ ਵਰਕ ਜਿਹਾ ਹੋਇਆ ਹੈ, ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆਂਗੇ। ਸਾਰਾ ਦੇਖੋ ਇਦਾਂ ਕੱਟ ਵਰਕ ਜਿਹਾ ਸਾਰਾ ਫੋਰ ਸਾਈਡ ਦੁਪੱਟੇ ਤੇ ਆਊਗਾ। ਸਾਰੇ ਦੁਪੱਟੇ ਦੇ ਵਿੱਚ ਆਪਾਂ ਨੂੰ ਆਹ ਵਾਲੇ ਫੁੱਲ ਮਿਲਣਗੇ, ਆਹ ਵਾਲੇ ਸਾਰੇ ਦੁਪੱਟੇ ਦੇ ਵਿੱਚ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ। ਦੇਖੋ ਬਾਂਧਨੀ ਪ੍ਰਿੰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ, ਵਧੀਆ ਪਾਰਟੀ ਵੇਅਰ ਸੂਟ ਬਣਿਆਗਾ। ਤੁਸੀਂ ਚਾਹੋ ਆਪਣਾ ਦੁਪੱਟੇ ਵਾਲਾ ਵਰਕ ਸਕਿਪ ਕਰਾ ਸਕਦੇ ਹੋ, ਜੇਕਰ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਬਜਟ ਦੇ ਵਿੱਚ ਹਨਾ, ਵੀ ਕਿਉਂਕਿ ਦੁਪੱਟੇ ਦੇ ਵਰਕ ਦੇ ਨਾਲ ਆਪਣਾ ਸੂਟ ਜਿਹੜਾ ਜ਼ਿਆਦਾ ਮਹਿੰਗਾ ਚਲਾਇਆ ਜਾਂਦਾ ਹੈਗਾ, ਕਿਉਂਕਿ ਦੁਪੱਟੇ ਦਾ ਵਰਕ ਹੀ ਆਪਾਂ ਨੂੰ ਜ਼ਿਆਦਾ ਮਹਿੰਗਾ ਲੱਗਦਾ ਹੈਗਾ। ਤੇ ਬਾਕੀ ਤੁਸੀਂ ਹਨਾ ਆਪਣਾ ਵਿਦ ਫਿਨਿਸ਼ਿੰਗ ਲੈ ਸਕਦੇ ਹੋ ਦੁਪੱਟਾ, ਦੁਪੱਟੇ ਦਾ ਵਰਕ ਤੁਸੀਂ ਆਪਣਾ ਸਕਿਪ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਸੇਮ ਕਰਵਾ ਸਕਦੇ ਹੋ। ਔਰਗੈਂਜ਼ਾ ਦੇ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ, ਜਾਰਜੱਟ 'ਚ ਮਿਲ ਜਾਣਗੇ ਤੇ ਆਪਣਾ ਕਰੇਪ ਦੇ ਵਿੱਚ ਮਿਲ ਜਾਣਗੇ। ਹਾਂਜੀ, ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਸੀ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਦੀ ਜਿਹੜੇ ਸੂਟਾਂ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਵੀ ਕੀ ਫੈਬਰਿਕ ਆ, ਕੀ ਵਰਕ ਆ, ਕਿਵੇਂ ਤੁਸੀਂ ਵਰਕ ਨੂੰ ਸਕਿਪ ਕਰਵਾ ਸਕਦੇ ਹੋ, ਵਿੱਚ ਐਡ ਕਰਵਾ ਸਕਦੇ ਹੋ, ਤੇ ਕਿਵੇਂ ਤੁਸੀਂ ਆਪਣਾ ਦੁਪੱਟਾ ਵਗੈਰਾ ਹਨਾ, ਕਿਵੇਂ ਤੁਸੀਂ ਇਹਦੇ ਨਾਲ ਡਾਈ ਕਰਵਾਉਣੀ ਆ ਜਾਂ ਲੇਸ ਡਾਈ ਕਰਵਾਉਣੀ, ਜਿੱਦਾਂ ਵੀ ਹਨਾ ਤੁਸੀਂ ਆਪਣਾ ਇਹਦੇ ਨਾਲ ਡਿਜ਼ਾਈਨਰ ਸੂਟ ਵਧੀਆ ਤਿਆਰ ਕਰਵਾ ਕੇ ਤੁਸੀਂ ਕਿਵੇਂ ਲੈ ਸਕਦੇ ਹੋਗੇ। ਸਾਰਾ ਤੁਸੀਂ ਆਪਣਾ ਸਾਨੂੰ ਦੱਸ ਕੇ ਹਨਾ ਆਪਣਾ ਜਿਹੜੀ ਡਿਟੇਲ ਆ ਤੁਸੀਂ WhatsApp ਤੇ ਭੇਜ ਕੇ ਸਾਨੂੰ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।